ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਇਹ ਵੀਡੀਓ ਆਪਣੀ ਖਾਸ ਤੌਰ ਤੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ। ਜਿਹੜੇ ਵੀਰ ਆਪਣੀ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਦੋਸਤੋ, ਖਾਸ ਸ਼ਹਿਰ ਭਿੱਖੀਵਿੰਡ ਤੁਸੀਂ ਵਿਜ਼ਿਟ ਕਰਨੀ ਆ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਖਾਸ ਤੌਰ ਤੇ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਠੀਕ ਹੈ। ਦੋਵੇਂ ਵਹਿੜਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਨੇ, ਠੀਕ ਆ। ਕਿੰਨੇ ਕੁ ਸਮੇਂ ਦੀਆਂ ਸੂਈਆਂ ਨੇ, ਹੁਣ ਮੌਕੇ ਦਾ ਕਿੰਨਾ ਜਿਹੜਾ ਮਿਲਕ ਹਾਜ਼ਰ ਆ ਥੱਲੇ, ਕੀ ਰੇਟ ਭਾਅ ਪੜਤਾ ਹੈਗਾ, ਉਹ ਫੁੱਲ ਗੱਲਬਾਤ ਆਪਾਂ ਕਰਾਂਗੇ। ਖਾਸ ਵਿਜ਼ਿਟ ਜਿਹੜੀ ਆ ਤੁਹਾਨੂੰ ਭਿੱਖੀਵਿੰਡ ਸ਼ਹਿਰ ਕਰਨੀ ਪਵੇਗੀ, ਠੀਕ ਆ ਜੀ। ਤੇ ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਬਾਈ ਰਣਵੀਰ ਦੇ ਕੋਲੇ ਪਹੁੰਚੇ ਆ। ਰਣਵੀਰ ਬਾਈ ਦੇ ਕੋਲ ਅੱਜ ਦੋ ਵਹਿੜਾਂ ਨੇ ਤੇ ਇੱਕ ਲਾਸਟ ਤੇ ਇੱਕ ਤੁਹਾਨੂੰ ਆਪਾਂ ਟਰੈਕਟਰ ਦਿਖਾ ਦਾਂਗੇ, ਠੀਕ ਆ ਜੀ। ਮੈਸੀ ਫਰਗੂਸ਼ਨ ਦਾ ਜਿਹੜਾ ਦੋਸਤੋ ਟਰੈਕਟਰ ਹੈਗਾ ਤੇ ਪੂਰੀ ਡਿਟੇਲ ਆਪਾਂ ਟਰੈਕਟਰ ਦੀ ਵੀ ਲੈ ਲਾਂਗੇ। ਜਿਸ ਵੀ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਟਰੈਕਟਰ ਪਸੰਦ ਆਊਗਾ, ਤੁਸੀਂ ਟਰੈਕਟਰ ਦਾ ਸੌਦਾ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੇ ਵੀਰ ਨੂੰ ਖਾਸ ਤੌਰ ਤੇ ਵਹਿੜਾਂ ਪਸੰਦ ਆਉਣਗੀਆਂ, ਤੁਸੀਂ ਇੱਕ ਆਪਣਾ ਹੱਕ ਸਮਝ ਕੇ ਆ ਚਵਾਈ ਹੈ ਜਿਹੜੀ ਦੋਸਤੋ ਸੂਈਆਂ ਵਹਿੜਾਂ ਦੀ, ਘਰ ਵਿਜ਼ਿਟ ਕਰਕੇ ਇੱਕ ਟਾਈਮ ਦੀ, ਦੋ ਟਾਈਮ ਦੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਆਓ ਕਰਦੇ ਹਾਂ ਗੱਲਬਾਤ ਬਾਈ ਰਣਵੀਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਡਿਟੇਲ ਹੈਗੀ ਹੈ ਇਹਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਬਾਈ ਰਣਵੀਰ ਸਿੰਘ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਕਾਇਮ ਹੋ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਭਰਾ।
ਹਾਂਜੀ ਵਧੀਆ।
ਅੱਛਾ ਰਣਵੀਰ ਵੀਰੇ, ਇੱਕ ਤਾਂ ਵਹਿੜਾ ਆਪਣੇ ਕੋਲ ਦੋ ਵਿਕਾਊ ਆ, ਇੱਕ ਟਰੈਕਟਰ ਵਿਕਾਊ ਆ ਜੀ।
ਹਾਂਜੀ, ਦੋ ਵਿਕਾਊ। ਹਾਂਜੀ, ਇੱਕ ਟਰੈਕਟਰ 5245 ਮੈਸੀ 6 ਮਾਡਲ।
ਹਾਂ, 5245 ਹੈ ਨਾ ਜੀ, ਤੇ 6 ਮਾਡਲ ਆ, ਠੀਕ ਆ।
ਹਾਂਜੀ। ਹਾਂਜੀ, 6 ਮਾਡਲ।
ਬਾਕੀ ਡਾਕੂਮੈਂਟ ਵਗੈਰਾ ਸਾਰੇ ਪ੍ਰੋਪਰ ਸਾਰੇ ਕੋਲ ਨੇ, ਠੀਕ ਆ।
ਹਾਂਜੀ, ਸਾਰੇ ਕੋਲ, ਸਾਰੇ ਕੋਲ, ਸਾਰੇ ਕੋਲ। ਹਾਂਜੀ।
ਤੇ ਉਹ ਆਪਾਂ ਗੱਲਬਾਤ ਲਾਸਟ ਤੇ ਕਰ ਲਾਂਗੇ। ਤੇ ਰਣਵੀਰ ਵੀਰੇ, ਪਹਿਲੇ ਨੰਬਰ ਤੇ ਜਿਹੜੀ ਇਹ ਵਹਿੜ ਆ ਗਈ ਆਪਣੇ ਕੋਲ।
ਇਹ ਜੀ ਤੀਜਾ ਸੂਆ ਵੈੜ।
ਅੱਛਾ ਜੀ,
ਗਾਂ ਦਿਲ ਨੂੰ ਤੇ ਆਹ ਰਾ ਫਲ ਜੋ ਮਗਰ।
ਇਹ ਬੱਚਾ ਮਗਰ ਆ ਗਿਆ, ਮਗਰ ਬੱਚਾ ਜੀ।
ਹਾਂਜੀ, ਕੋਈ ਡੇਢ ਕੁ ਮਹੀਨੇ ਦੇ ਅੰਦਰ ਸੂਈ ਹੋਊਗੀ।
ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ, ਠੀਕ ਹੈ।
ਹਾਂਜੀ, ਇੰਨਾ ਕੁ ਹੋਊਗਾ।
ਤੀਜਾ ਸੂਆ ਹੈ ਨਾ ਜੀ।
ਹਾਂਜੀ, ਤੀਜਾ ਸੂਆ।
ਤੇ ਹੁਣ ਮੌਕੇ ਦਾ ਕਿੰਨਾ ਹਾਜ਼ਰ ਦੁੱਧ ਜੀ?
ਮੌਕੇ ਦਾ 10 ਆ, 8 ਗਰੰਟੀ ਦਾ ਹੋਊਗਾ।
ਠੀਕ ਹੈ ਜੀ,
ਹਾਂਜੀ, ਉਸ ਤਰ੍ਹਾਂ 10 ਕਿਲੋ ਪਰ 8 ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਹੋਰ ਤੁਸੀਂ ਵੇਖ ਸਕਦੇ।
ਤੇ ਬਾਕੀ ਚਵਾਈ ਚੁਈ ਚੰਗੀ ਹੈ ਜੀ,
ਹਾਂਜੀ, ਚਵਾਈ ਇੱਕ ਨੰਬਰ ਦੀ ਚੰਗੀ, ਬਾਕੀ ਠੰਡੀ ਧੀਰੀ ਗਾਂ।
ਠੀਕ ਹੈ। ਸੋ ਦੋਸਤੋ, ਵੈੜ ਜਿਹੜੀ ਹੈਗੀ ਆ ਗਾਂ ਤੁਸੀਂ ਮੰਨ ਲਓ ਤਕਰੀਬਨ ਤੀਜੇ ਸੂਏ ਸੂਈ ਆ ਤੇ ਡੇਢ ਕੁ ਮਹੀਨੇ ਦੀ ਸੂਈ ਆ, ਠੀਕ ਆ।
ਹਾਂਜੀ, ਡੇਢ ਕੁ ਮਹੀਨੇ।
ਤੇ ਤਕਰੀਬਨ ਹੁਣ 10 ਕੁ ਲੀਟਰ ਵੀ ਦਾ ਦੁੱਧ ਆ, ਵੀ 8-9 ਲੀਟਰ ਚਵਾ ਦਾਂਗੇ,
ਹਾਂਜੀ, 8 9 8 ਦੀ ਗਰੰਟੀ ਨਾਲ ਚਵਾਵਾਂਗੇ।
ਠੀਕ ਹੈ। ਜੇਕਰ ਕੋਈ ਭੈਣ ਭਰਾ ਜਾਂ ਵੀਰ ਕੋਈ ਆਨਲਾਈਨ ਸੌਦਾ ਵੀ ਕਰਦਾ, ਆਨਲਾਈਨ ਸੌਦਾ ਵੀ ਕਰਦਾ,
ਦੋ ਟਾਈਮ ਜਿੰਨ। ਹਾਂਜੀ, ਦੋ ਟਾਈਮ ਚੋਲੇ ਭਾਵੇਂ ਤਿੰਨ ਟਾਈਮ ਚੋਲੇ। ਹਾਂਜੀ, ਆਨਲਾਈਨ ਸੌਦਾ ਵੀਡੀਓ ਕਾਲ ਤੇ ਚਵਾ ਦਾਂਗੇ।
ਠੀਕ ਹੈ ਜੀ।
ਹਾਂਜੀ,
ਬਾਕੀ ਥਣ ਥੁਣ ਜਿਹੜਾ ਬਿਲਕੁਲ ਮੋਟਾ ਥਣ ਆ, ਠੀਕ ਹੈ, ਮੋਟਾ ਗੁੱਲ ਥਣ ਆ ਬਿਲਕੁਲ ਆ ਵੇਖੋ ਜੀ, ਠੀਕ ਹੈ।
ਥਣ ਤੁਸੀਂ ਵੇਖ ਸਕਦੇ ਜੋ, ਬਿਲਕੁਲ ਮੋਟਾ ਮੱਝ ਵਾਲਾ ਥਣ।
ਚੁਆਈ ਜਿਹੜੀ ਬਿਲਕੁਲ ਵੀਰਾਂ ਦਾ ਪੋਲੀ ਆ ਤੇ ਇੱਕ ਨੰਬਰ ਜਿਹੜੀ ਚੁਆਈ ਹੈਗੀ ਆ, ਕੋਈ ਪੂਰ ਛੱਟਾ ਨਹੀਂ ਹੈਗਾ ਨਾ, ਠੀਕ ਹੈ ਜੀ,
ਨਹੀਂ ਨਹੀਂ, ਭੂਰ ਛੱਟੇ ਕੋਈ ਨਹੀਂ, ਕੋਈ ਭੂਰ ਛੱਟੇ ਦੀ ਗਰੰਟੀ ਹੋਊਗੀ।
ਠੀਕ ਹੈ ਜੀ,
ਹਾਂਜੀ,
ਠੀਕ ਆ। ਹਵਾਨੇ ਵੱਲੋਂ ਵੀ ਜਿਹੜੀ ਸਾਫ਼ ਆ ਦੋਸਤੋ, ਆਹ ਫੇਸ ਕੁਆਲਿਟੀ ਆ,
ਹਵਾਨਾ ਦੇ ਵੇਖ ਹੀ ਸਕਦੇ।
ਆਹ ਕਰੋ ਚੈੱਕ ਜੀ। ਠੀਕ ਆ, ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ। ਅੱਜ 25 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਤਕਰੀਬਨ 3:30 ਵਜੇ ਦਾ ਹੈਗਾ, ਠੀਕ ਹੈ ਜੀ। ਦੁਪਹਿਰ ਦਾ ਜਿਹੜਾ ਸ਼ਾਮ ਦਾ 3 ਕੁ ਵਜੇ, 3:30 ਵਜੇ ਦਾ ਸਮਾਂ ਹੈਗਾ। ਹਾਂਜੀ ਹਾਂਜੀ। ਤੇ ਬਣਾ ਥਣਾ ਜਿਹੜਾ ਹੁਣ ਮੌਕੇ ਤੇ ਆ, ਕਿਉਂਕਿ 6 ਕੁ ਵਜੇ ਚੁਆਈ ਬਈ ਰਣਵੀਰ ਕਿੰਨੇ ਕੁ ਵਜੇ ਵੀਰ ਕਰਦੇ?
ਇੱਥੇ ਕਿ 6, 6:30 ਇੱਥੇ ਵੀ ਕਰੀਦੀ।
6 ਕੁ ਵਜੇ ਕਰਦੇ। ਫਿਰ ਵੀ 2.5 ਕੁ ਘੰਟੇ ਹਜੇ ਬਾਕੀ ਆ।
ਹਾਂਜੀ, 2.5 ਘੰਟੇ ਦੀ ਬਾਤ।
ਹਜੇ 2.5 ਕੁ ਘੰਟੇ ਦਾ ਸਮਾਂ ਪਿਆ ਹੈਗਾ।
ਹਾਂਜੀ, ਇਹ ਜਦੋਂ ਪੂਰੀ ਬਣੂਗੀ ਇਹ ਵੇਖ ਸਕਦੇ ਢੇਰ ਨਾਲ।
ਬਿਲਕੁਲ ਬਿਲਕੁਲ। ਤੇ ਖੋਲ ਕੇ ਨੂੰ ਤੋਰੀਏ ਜੀ, ਤੋਰੀਏ ਖੋਲ ਕੇ। ਠੀਕ ਆ। ਸੋ ਦੋਸਤੋ ਬਾਕੀ ਚੁਆਈ ਜਿਹੜੀ ਹੈਗੀ ਆ ਤਕਰੀਬਨ 8-9 ਲੀਟਰ ਦੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਪਰ ਜਿਹੜੇ ਵੀਰ ਨੇ ਕਿਸੇ ਖਾਸ ਤੌਰ ਤੇ ਆਨਲਾਈਨ ਖਰੀਦਣੀ ਆ, ਉਹ ਵੀ ਤੁਸੀਂ ਜ਼ਰੂਰ ਜਿਹੜੀ WhatsApp ਤੇ ਵੀ ਚੁਆਈ ਵੇਖ ਸਕਦੇ ਹੋ। ਵੀਡੀਓ ਕਾਲ ਕਰਕੇ ਜਿਹੜੀ ਚੁਆਈ ਇੱਕ ਟਾਈਮ ਦੋ ਟਾਈਮ ਦੀ ਵੇਖਣ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ। ਠੀਕ ਆ। ਤੇ ਆਹ ਵੇਖ ਸਕਦੇ ਹੋ ਤੁਸੀਂ ਬਿਲਕੁਲ ਬੈਕ ਸਾਈਡ ਤੋਂ ਥਣ ਹਵਾਨਾ। ਠੀਕ ਹੈ। ਤੇ ਕੱਦ ਕਾਠ ਜਿਹੜਾ ਵੱਡਾ ਕੱਦ ਕਾਠ ਹੈ, ਠੀਕ ਹੈ। ਨਾਰਮਲ ਜਿੱਦਾਂ ਦੀ ਆਪਾਂ HF ਵੈੜ ਦੇਖਦੇ ਹਾਂ, ਤੇ ਉਸ ਕੱਦ ਕਾਠ ਦੇ ਵਿੱਚ ਜਿਹੜੀ ਵੈੜ ਆ। ਹਾਂਜੀ,
ਬਾਕੀ ਸੰਧੂ ਸਾਹਿਬ ਬਿਲਕੁਲ ਠੰਡੀ ਧੀਰੀ ਹੋਊਗੀ।
ਠੀਕ ਹੈ ਭਰਾ, ਠੀਕ ਆ, ਠੀਕ ਆ।
ਹਾਂਜੀ, ਘਰ ਰੱਖਣ ਵਾਲੀ ਗਾਂ।
ਤੇ ਰਣਵੀਰ ਵੀਰੇ ਕੀ ਮੁੱਲ ਰੇਟ ਭਾਅ ਪੜਤਾ ਕੀ ਫਿਰ?
ਮੁੱਲ ਤੇ ਜੋ ਮਰਜ਼ੀ ਕਰੀਏ, ਉਤਨਾ 27 ਕਰਦੇ ਆ, 1000 ਛੱਡ ਦਾਂਗੇ, 26,000 ਦੀ ਵੈੜ ਦੇ ਦਾਂਗੇ।
27 ਕਰਦੇ ਮੁੱਲ,
1000 ਛੱਡ ਦਾਂਗੇ, 26 ਦੀ ਦੇ ਦਾਂਗੇ।
26 ਦੀ ਲੈ ਦੇ ਹੈ।
ਹਾਂਜੀ, ਕੋਈ ਵੀਰ ਭਰਾ ਜੇ ਉਸ ਟਾਈਮ ਕੋਈ ਮੌਕੇ ਤੇ ਕਰ ਲਾਂਗੇ।
ਠੀਕ ਆ ਜੀ।
ਹਾਂਜੀ,
26,000 ਦੀ ਜਿਹੜੀ ਆ ਦੋਸਤੋ ਵੀਰਾਂ ਦਾ ਵੀ ਲੈ ਦੇ ਆ, ਹਾਂ ਨਾ ਜਿਹੜੀ 26,000 ਦੀ ਆ। ਪਰ 26,000 ਦੇ ਵਿੱਚੋਂ ਵੀ ਜੇਕਰ ਕੋਈ ਘਰੇ ਵੀਰ ਆਉਂਦਾ, ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ ਤੇ ਮਾਨਤਾਨ ਹੋ ਜਾਊਗਾ।
ਜ਼ਰੂਰ ਕਰਾਂਗੇ, ਗੁੰਜਾਇਸ਼ ਕਰਾਂਗੇ।
ਠੀਕ ਆ। ਵੈਸੇ ਡਿਮਾਂਡ ਜਿਹੜੀ 27,000 ਆ ਇਸ ਵੈੜ ਦੀ। ਬਾਕੀ ਇੱਕ ਵਾਰੀ ਬਹਿਣੀ ਵਾਲੇ ਪਾਸੇ ਤੋਂ ਫਿਰ ਤਸੱਲੀ ਨਾਲ ਥਣ ਦੇਖ ਲਓ।
ਵੇਖ ਸਕਦੇ ਹੋ, ਵੇਖ ਲਓ,
ਆ ਕਰੋ ਚੈੱਕ ਜੀ।
ਬਿਲਕੁਲ ਵਧੀਆ ਠੰਡੀ ਧੀਰੀ ਗਾਂ, ਵੇਖ ਸਕਦੇ।
ਠੀਕ ਆ।
ਠੀਕ।
ਤੇ ਇਸ ਤੋਂ ਬਾਅਦ ਅਗਲੀ ਵੈੜ ਬਾਈ ਰਣਵੀਰ ਸਿੰਘ,
ਇੱਕ ਆਹ ਜੀ,
ਇਹ ਵੀ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਬੈਠ ਜੀ।
ਦੂਜੇ ਸੂਬੇ ਆ ਜੀ।
ਆਹ ਦਾ ਬੱਚਾ ਜੀ ਮਗਰ।
ਠੀਕ ਹੈ। ਵੱਛਾ ਜੀ ਮਗਰੇ ਦੇ ਵੀ
ਹਾਂਜੀ, ਇਹਦੇ ਮਗਰ ਬੱਚਾ। ਇਹਨੂੰ ਕੋਈ 25 ਕੁ ਦਿਨ ਦਾ ਸਮਾਂ ਹੋ ਗਿਆ ਹੋਊਗਾ।
25 ਕੁ ਦਿਨ ਹੋ ਗਏ ਹੈ।
ਹਾਂਜੀ, ਇਹ ਸਭ
ਠੀਕ ਆ, 25 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਬਾਕੀ ਇਹ ਗਾਂ ਬਿਲਕੁਲ ਠੰਡੀ ਧੀਰੀ ਹੈ, ਵੇਖ ਸਕਦੇ ਕੋਈ
ਠੀਕ ਹੈ, ਆਹ ਵੇਖੋ ਜੀ। ਠੀਕ ਹੈ, ਤੇ ਬਿਲਕੁਲ ਰੇਟ ਵੀ ਭਾਅ ਪੜਤਾ ਵੀ ਜਿਹੜਾ ਦੋਸਤੋ ਬਿਲਕੁਲ ਹੌਲਾ ਹੋਵੇਗਾ।
ਭਾਅ ਪੜਦਾ ਭਾ
ਜਿਹੋ ਜਿਹੀ ਵੈੜ ਆਪਾਂ ਕਹਿ ਸਕਦੇ ਹਾਂ ਵੀ ਦੁੱਧ ਨੂੰ ਪੂਰੀ ਖਰੀ ਆ। ਥਣ ਹਵਾਨਾ ਤੁਹਾਨੂੰ ਵਿਖਾਵਾਂਗੇ ਪੂਰੀ ਤਸੱਲੀ ਦੇ ਨਾਲ।
ਦੁੱਧ ਨੂੰ ਖਰੀ ਵੇ।
ਥਣ ਹਵਾਨਾ ਸੋਹਣਾ ਵੇਖੋ। ਠੀਕ ਆ। ਸੂਆ ਬਾਈ ਦੂਜਾ ਸੂਈ?
ਹਾਂਜੀ, ਸੂਆ ਦੂਜਾ ਸੂਈ ਹੈ।
ਦੂਜਾ ਸੂਆ।
ਹਾਂਜੀ।
ਬਾਕੀ ਹੈ ਕੋਈ ਨਿਆਣਾ ਰੱਸੀ ਪਾਉਣ ਦੀ ਲੋੜ ਪੈਂਦੀ ਜਾਂ ਜੂੜ ਜੜ?
ਨਹੀਂ, ਨਿਆਣਾ ਪਾਉਣਾ ਪੈਂਦਾ, ਨਿਆਣਾ ਪਾਉਣਾ ਪੈਂਦਾ।
ਹਾਂ, ਪਾਉਣਾ ਪੈਂਦਾ।
ਹਾਂਜੀ।
ਤੇ ਬਾਕੀ ਚਵਾਈ ਹੁਣ ਕਿੰਨੀ ਕੁ ਹੈਗੀ ਮੌਕੇ ਦੀ?
ਚੁਆਈ ਤੇ 8 ਕਿਲੋ ਆ, 7 ਗਰੰਟੀ ਦਾ ਹੋਊਗਾ।
8 ਕਿਲੋ, 7 ਗਰੰਟੀ ਨਾਲ ਹਨਾ।
ਹਾਂਜੀ।
ਕੋਈ ਵੀਰ ਮੰਨ ਲਓ ਵੀ ਜੇਕਰ ਆਨਲਾਈਨ ਖਰੀਦਦਾ 7 ਆ ਜੀ,
ਆਨਲਾਈਨ ਖਰੀਦੇ ਜਿਸ ਤਰ੍ਹਾਂ ਮਰਜ਼ੀ, ਦੋ ਟਾਈਮ ਵਿਜ਼ਿਟ ਕਰਨੀ, ਜਿਸ ਤਰ੍ਹਾਂ ਮਰਜ਼ੀ ਕਰੇ, 8-7 ਕਿਲੋ ਗਰੰਟੀ ਦਾ ਹੋਊਗਾ।
ਹਾਂ 7 ਕਿਲੋ ਆ। ਠੀਕ ਆ, 7 ਕਿਲੋ ਗਰੰਟੀ ਦਾ ਦੁੱਧ ਆ ਦੋਸਤੋ।
ਹਾਂਜੀ
ਦੂਜਾ ਸੂਆ ਸੂਈ ਆ ਤੇ 25 ਕੁ ਦਿਨ ਦਾ ਜਿਹੜਾ ਸਮਾਂ ਵੀਰਾਂ ਦਾ ਵੀ ਹੋ ਗਿਆ ਸੂਈ ਨੂੰ। ਤੇ ਸਿੰਗ ਬੇਸ਼ੱਕ ਹੈਗੇ ਆ ਪਰ ਸੀਲ ਸਾਊ ਪੂਰੀ ਆ।
ਹਾਂਜੀ।
ਠੀਕ ਆ, ਕੋਈ ਇਸ ਤਰ੍ਹਾਂ ਨਹੀਂ ਹੈਗੀ ਕੋਈ ਡਰਾਕਲ ਭਜਾਕਲ ਤੇ ਕੋਈ ਮਾਰਨ ਵਾਲੀ ਨਹੀਂ ਹੈਗੀ ਵੀ।
ਨਹੀਂ, ਸੀਲ ਸੂ ਪੂਰੀ ਹੈ, ਕੋਈ ਏਡੀ ਕੋਈ ਗੱਲ ਨਹੀਂ।
ਬਿਲਕੁਲ ਜਿਹੜੀ ਹਾਈਟ ਆ ਮੀਡੀਅਮ ਹਾਈਟ ਦੇ ਵਿੱਚ ਆ। ਥਣ ਲੇਵਾ ਜਿਹੜਾ ਬਿਲਕੁਲ ਤੁਸੀਂ ਵੇਖ ਸਕਦੇ ਹੋ ਤੇ ਨਿਖੜਵੇਂ ਥਣ ਨੇ, ਚੌਂ ਥਣਾਂ ਦਾ ਜਿਹੜਾ ਗੈਪ ਅੰਤਰ ਆ ਪੂਰਾ ਹੈਗਾ ਵਿੱਚ।
ਥਣ ਬਿਲਕੁਲ ਪੋਲੀ ਹੈ।
ਉਠਾ ਦਿਓ ਬੱਚੇ ਨੂੰ, ਉਠਾ ਦਿਓ ਜੀ। ਆਹ ਵੇਖੋ ਉਲਟ ਬਹਿਣੀ ਵਾਲੇ ਪਾਸੇ ਤੋਂ ਆਹ ਥਣ ਹੈਗੀ ਆ। ਠੀਕ ਹੈ ਜੀ। ਇੱਕ ਵਾਰੀ ਬੱਚਾ ਆਪਾਂ ਤੁਹਾਨੂੰ ਬਿਲਕੁਲ ਆਹ ਦਿਖਾ ਦਿੰਦੇ ਆ, ਕਿਉਂਕਿ ਸੋਚ ਸਮਝ ਆ ਦੋਸਤੋ ਆਪੋ ਆਪਣੀ ਹੈ ਵੀ ਤਕਰੀਬਨ 25 ਕੁ ਦਿਨ ਦਾ ਵੀਰ ਨੇ ਅੱਗੋਂ ਜਿੱਥੋਂ ਵੀ ਲਈ ਖਰੀਦੀ ਆ ਵੀ 25 ਕੁ ਦਿਨ ਦਾ ਸਮਾਂ ਘਰ ਵਾਲਿਆਂ ਕਿਹਾ।
ਹਾਂਜੀ ਹਾਂਜੀ, ਇੰਨੇ ਕੁ ਹੋਇਆ ਨੇ, ਵੇਖ ਸਕਦੇ ਜੋ।
ਬਾਕੀ ਤੁਸੀਂ 28 ਦਿਨ ਮੰਨ ਲਓ, 30 ਦਿਨ ਮੰਨ ਲਓ, 22 ਦਿਨ ਮੰਨ ਲਓ।
ਅਜੇ ਬੱਚੇ ਦਾ ਸਿੰਗ ਨਹੀਂ ਉੱਗਿਆ, ਅਜੇ ਬਿਲਕੁਲ ਬੱਚੇ ਦਾ ਸਿੰਗ ਨਹੀਂ ਉੱਗਿਆ, ਵੇਖ ਸਕਦੇ।
ਠੀਕ ਹੈ, ਹਾਂ ਹਾਂ ਹਾਂ। ਰਣਵੀਰ ਬਾਈ ਬੱਚਾ ਮਿਲਦੀਆਂ ਬੱਚੇ ਤੇ ਨਾ ਦੋਵੇਂ?
ਹਾਂਜੀ ਹਾਂਜੀ, ਬੱਚੇ ਦੇ, ਬੱਚੇ ਦੇ।
ਠੀਕ ਆ। ਕਈ ਵਾਰਾਂ ਵੀਰ ਬਹੁਤੇ ਹੋਰ ਕਹਿ ਦਿੰਦੇ ਵੀ ਪਹਿਲਾਂ ਪਹਾੜੇ ਤੇ ਚੋ ਲਈਦੀ ਆ, ਬਾਅਦ ਬੱਚਾ ਛੱਡ ਦਈਦਾ, ਤੇ ਪਸਮਾ ਬੱਚਿਆਂ ਤੇ ਹੀ ਆ, ਪਸਮਾ ਬੱਚਿਆਂ ਤੇ ਹੀ ਆ।
ਨਹੀਂ, ਪਹਾੜਾ ਦੋਵਾਂ ਨੂੰ ਪਾਉਣਾ ਪੈਂਦਾ ਜੀ। ਹਾਂਜੀ, ਪਸਮਾ ਬੱਚਿਆਂ ਨੂੰ।
ਠੀਕ ਹੈ, ਇਹਨੂੰ ਵੀਰ ਖੋਲ ਦਈਏ।
ਹਾਂਜੀ, ਮਾੜਾ ਜਿਹਾ। ਹਾਂਜੀ, ਇਹਨੂੰ।
ਠੀਕ ਹੈ, ਤੇ ਇਸ ਵੈੜ ਦੇ ਥੱਲੇ ਵੀ ਜਿਹੜਾ ਦੋਸਤੋ ਤਕਰੀਬਨ 7 ਲੀਟਰ ਜਿਹੜਾ ਚੁਆਈ ਕਰ ਲਈ ਹੈ ਨਾ ਕੋਈ।
ਹਾਂਜੀ, 7 8 ਕਿਲੋ ਹੋਊਗਾ, ਪਰ 7 ਗਰੰਟੀ ਦਾ ਹੋਊਗਾ।
ਠੀਕ ਹੈ ਜੀ।
ਹਾਂਜੀ।
ਆ ਕਰੋ ਚੈੱਕ, ਹਾਈਟ ਜਿਹੜੀ ਆ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ। ਠੀਕ ਹੈ ਜੀ, ਬਾਹਲੀ ਵੱਡੀ ਵੀ ਨਹੀਂ ਕਹਿ ਸਕਦੇ ਤੇ ਬਿਲਕੁਲ ਮੀਡੀਅਮ ਹਾਈਟ, ਜਿਵੇਂ ਦੀ ਆਪਾਂ ਦਰਮਿਆਨੀ ਹਾਈਟ ਕਹਿੰਦੇ ਵੈੜ ਦੀ ਉਹ ਆ ਜਾਂਦੀ ਹੈ, ਉਸ ਹਾਈਟ ਦੇ ਵਿੱਚ ਕੱਦ ਕਾਠੀ ਦੇ ਵਿੱਚ ਇਹ ਵੈੜ ਪੈ ਜਾਂਦੀ ਹੈ। ਇਹਨੂੰ ਘੁਮਾ ਲਈਏ ਮਾੜਾ ਜੀ ਐਨੂੰ। ਹਾਂਜੀ ਹਾਂਜੀ, ਇਧਰ ਰੋਕ ਲਈ। ਹਾਂਜੀ, ਤੋਰ ਲਓ ਜੀ।
ਬਾਕੀ ਜਿੰਨੀ ਵੀ ਮਿਲਕ ਦੀ ਕੋਈ ਵੀ ਓਨਰ ਜਿੰਨੀ ਵੀ ਮਿਲਕ ਦੀ ਤਸੱਲੀ ਦਿੰਦਾ ਦੋਸਤੋ, ਚਵਾਈ ਆ ਉਹਦੀ ਬਿਲਕੁਲ ਆਪਣਾ ਹੱਕ ਸਮਝ ਕੇ ਹਰ ਇੱਕ ਵੀਰ ਨੇ ਪੈਸੇ ਖਰਚ ਕਰਨੇ ਹੁੰਦੇ ਆ।
ਹਾਂਜੀ ਹਾਂਜੀ।
ਇੱਕ ਟਾਈਮ ਦੀ ਚੁਆਈ ਕਰਕੇ ਆਪਦੀ ਚੈੱਕ ਪਾਸ ਕਰ ਸਕਦੇ ਹੋ, ਜੋ ਵੀ ਕਿਹਾ ਗਿਆ ਉਹਨਾਂ ਮਿਲਕ ਵੈਰੀਫਾਈ ਤੁਸੀਂ ਕਰਨਾ ਹੁੰਦਾ। ਤੇ ਰਣਵੀਰ ਭਾ, ਕਿੰਨਾ ਕੁ ਇਹਦਾ ਲੈ ਦੇ ਵੀਰੇ ਮੁੱਲ?
ਮੁੱਲ ਤੇ 23,000 ਛੱਡ ਦਾਂਗੇ।
23 ਦੇ ਵਿੱਚੋਂ ਜੀ?
ਹਾਂਜੀ, 23 ਚ 1000 ਛੱਡ ਦਾਂਗੇ, 22,000 ਦੀ ਦੇ ਦਾਂਗੇ। ਕੋਈ ਵੀਰ ਭਰਾ ਹੋਰ ਆ ਜੇ ਦੂਰੋਂ ਨੇੜੋਂ ਜਿਹੜਾ ਆਉਂਦਾ ਹੋਰ ਮਾਣ ਤਾਨ ਕਰ ਦਾਂਗੇ।
ਠੀਕ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਖੁੱਲ੍ਹਾ ਕਰ ਦਾਂਗੇ।
ਠੀਕ ਹੈ ਜੀ। 23,000 ਜਿਹੜਾ ਦੋਸਤੋ ਮੁੱਲ ਆ, ਠੀਕ ਆ, ਡਿਮਾਂਡ 23,000 ਆ, ਵਿੱਚੋਂ 1000 ਵੀਰਾਂ ਦਾ ਵੀ ਲੈਸ ਕਰ ਦਾਂਗੇ ਮੌਕੇ ਤੇ, ਠੀਕ ਆ। ਤੇ ਬਾਕੀ ਵਹਿੜ ਦੁੱਧੋਂ ਬਾਕੀ ਸੇਵਾ ਦਾ ਹੁੰਦਾ, ਬਾਕੀ ਤੁਸੀਂ ਸੇਵਾ ਕਰੋਗੇ ਹੋ ਸਕਦਾ ਵੀ 8 ਦਾ 9 ਲੀਟਰ ਵੀ ਚਵਾ ਦੇ।
ਸੇਵਾ ਕਰੂਗੀ ਵੇਖੋ ਗਾਂ ਕੋਈ 10-11 ਕਿਲੋ ਦੁੱਧ ਰਮਾਨ ਨਾਲ ਚਵਾਈ ਜਾਊਗੀ।
ਠੀਕ ਹੈ ਜੀ।
ਹਾਂਜੀ।
ਤੇ ਚਵਾ ਚੂ ਵੀ ਇਹਦਾ ਵੀ ਬਿਲਕੁਲ ਸਾਫ਼ ਹੀ ਨਾ?
ਬਿਲਕੁਲ ਵਧੀਆ, ਕੋਈ ਭੂਰ ਛੱਟਾ ਨਹੀਂ, ਗਰੰਟੀ ਦਾ ਹੋਊਗਾ ਚਵਾ।
ਠੀਕ ਹੈ ਜੀ। 23,000 ਮੁੱਲ ਆ ਤੇ 22 ਦੀ ਜਿਹੜੀ ਲਾਸਟ ਹੈਗੀ, ਹਾਂ ਨਾ ਹੈਗੀ ਆ, ਠੀਕ ਆ।
ਹਾਂਜੀ, ਬਿਲਕੁਲ ਸੀਲ ਠੰਡੀ ਹੋਊਗੀ। ਹਾਂਜੀ।
ਤੇ ਮੌਕੇ ਤੇ ਕੋਈ ਜਿਹੜਾ ਦੋਸਤੋ ਹੈਗਾ ਉਹ ਛੋਟ ਛੱਪਾ ਮੌਕੇ ਦਾ ਹੋ ਜਾਊਗਾ ਉਸ ਤੋਂ ਬਾਅਦ। ਤੇ ਇੱਕ ਟਰੈਕਟਰ ਜਿਹੜਾ ਵੀਰ ਦੇ ਕੋਲੇ ਆ, ਇਹ ਵੀ ਵਿਕਾਊ ਆ। ਟਰੈਕਟਰ ਵੀਰ 6 ਮਾਡਲ ਦੱਸਿਆ ਸੀਗਾ ਜੀ?
ਹਾਂਜੀ, 6 ਮਾਡਲ 5245 ਟਰੈਕਟਰ ਆ।
ਠੀਕ ਹੈ ਜੀ।
ਮੈਸੀ।
ਮੈਸੀ ਫਰਗੂਸਨ ਆ ਗਿਆ ਜੀ।
ਹਾਂਜੀ, ਅਗਲੇ ਟਾਇਰ ਨੂੰ 650 ਤੇ ਮਗਰ 14 9 28 ਦੇ ਜੀ।
ਠੀਕ ਹੈ, ਮਗਰਲੇ 14 9 28 ਦੇ ਆ।
ਹਾਂਜੀ, 540 ਚੱਕਰ ਆ।
ਠੀਕ ਆ। ਅੱਛਾ ਜੀ।
ਹਾਂਜੀ।
ਸੀਐਟ ਦੇ ਟਾਇਰ ਹੀ ਆ ਚਾਰੇ ਜੋੜੀ?
ਹਾਂਜੀ, ਸੀਐਟ ਦੇ ਟਾਇਰ ਹੀ।
ਤੇ ਮਗਰਲੇ MRF ਹੈ ਨਾ ਜੀ?
ਨਹੀਂ, ਮਗਰ ਤੇ FRF ਤੇ ਅਗਲੇ ਸੀਐਟ ਦੇ ਆ।
ਅਗਲੇ ਸੀਐਟ ਤੇ ਮਗਰਲੇ MRF ਹੈ।
ਹਾਂਜੀ।
ਠੀਕ ਆ। ਬਾਕੀ ਅੱਛਾ ਜੀ।
ਡਬਲ ਕਲੱਚ। ਹਾਂਜੀ।
ਡਬਲ ਕਲੱਚ ਹੈ ਜੀ।
ਹਾਂਜੀ।
PTO ਵਗੈਰਾ ਸਾਰਾ ਹੈਗਾ?
ਹਾਂਜੀ, ਪੀਡੀਓ ਸਾਡਾ ਸ਼ੋਅ ਦੀ ਹੈਗੀ ਸਾਡੇ ਕੋਲ।
ਡਿਸਟ੍ਰੀਬਿਊਟਰ ਸ਼ੋ ਸਾਰੀ ਕੰਪਲੀਟ ਹੈ ਜੀ?
ਸ਼ੋਅ ਸਾਰੀ ਕੰਪਲੀਟ ਹੈ।
ਅੱਛਾ ਜੀ।
ਹਾਂਜੀ।
ਇਹ ਚੱਲਿਆ ਚੁਲਿਆ ਸੀਜ਼ਨ ਤੂੜੀ ਤਾੜੀ ਤੇ ਵੀ ਚੱਲਿਆ ਜੀ?
ਹਾਂਜੀ, ਤੇ ਇੱਕ ਸੀਜ਼ਨ ਅਸੀਂ ਰੀਪਰ ਨਾਲ ਲਾਇਆ ਇਹਦੇ ਨਾਲ।
ਰੀਪਰ ਲੱਗਾ ਸੀਗਾ।
ਹਾਂਜੀ, ਇੱਕ ਸੀਜ਼ਨ ਲੱਗਾ ਐ ਵਧੀਆ ਰੀਪਰ ਗੇਟ ਦਾ।
ਠੀਕ ਆ। ਬੈਟਰੀ ਬੈਟਰੀ ਜੀ?
ਬੈਟਰੀ ਆ ਬਿਲਕੁਲ ਓਕੇ।
ਠੀਕ ਹੈ।
ਹਾਂਜੀ, ਨਵੀਂ ਬੈਟਰੀ ਜੇ ਅਰਕੀ ਰਖਵਾਈ ਆ।
ਠੀਕ ਠੀਕ ਹੈ। ਬਾਕੀ ਆਹ ਕੰਡੀਸ਼ਨ ਆ।
ਹਾਂਜੀ।
ਤੇ ਅਗਲੇ ਟਾਇਰ ਤਾਂ ਨਵੇਂ ਹੀ ਲੱਗਦੇ ਨੇ ਜੀ?
ਹਾਂਜੀ, ਅਗਲੇ ਟਾਇਰ ਤੇ ਨਵੇਂ ਆ, ਪਿਛਲੇ ਕੋਈ ਹੋਣਗੇ 40%।
40 ਕੁ ਪੈਸੇ ਹੈਗੇ ਆ।
ਹਾਂਜੀ, 40 ਕੁ ਪੈਸੇ ਹੈਗੇ ਆ।
ਠੀਕ ਹੈ।
ਹਾਂਜੀ।
ਆਹ ਕਰ ਲਓ ਚੈੱਕ ਜੀ, ਦੇਖ ਲਓ। ਤੇ ਸ਼ੋਅ ਜਿਹੜੀ ਕੰਪਲੀਟ ਆਪਾਂ ਨੂੰ ਮਿਲ ਜੂਗੀ?
ਹਾਂਜੀ, ਸ਼ੋਅ ਕੰਪਲੀਟ ਮਿਲ ਜੂਗੀ ਆਪਾਂ ਨੂੰ।
ਠੀਕ ਆ। ਤੇ ਆਹ ਮਗਰਲੇ ਜਿਹੜੇ ਬਿਲਕੁਲ 40 ਕੁ ਪੈਸੇ ਵੀਰਾਂ ਦਾ ਵੀ ਜਿਹੜੇ ਪਏ ਹੈਗੇ ਆ ਟਾਇਰ, ਠੀਕ ਆ। ਮਗਰਲੇ MRF ਜਿਹੜੀ ਹੈਗੀ ਪੱਕੇ ਟਾਇਰ ਨੇ।
ਹਾਂਜੀ, ਪੱਕੇ।
ਤੇ ਆਹ ਬੈਕ ਸਾਈਡ ਤੋਂ।
ਬਾਕੀ ਹੋਰ ਕਿਸੇ ਟਰੈਕਟਰ ਦਾ ਕੋਈ ਕੰਮ ਨਹੀਂ ਹੋਣ ਵਾਲਾ, ਬਿਲਕੁਲ ਗਾਰੰਟੀ ਦਾ ਟਰੈਕਟਰ ਹੈ।
ਠੀਕ ਹੈ ਜੀ।
ਹਾਂਜੀ।
6 ਮਾਡਲ ਹੈ ਨਾ ਜੀ?
ਹਾਂਜੀ, 6 ਮਾਡਲ।
6 ਮਾਡਲ ਦਾ ਦੋਸਤੋ ਮੈਸੀ ਫਰਗੂਸਨ ਟਰੈਕਟਰ ਹੈਗਾ। ਤੇ ਜਿਹੜੇ ਵੀਰ ਖਾਸ ਤੌਰ ਤੇ ਚਾਹਵਾਨ ਨੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਇੰਜਨ ਗੇਅਰ ਬਾਕਸ ਸਾਰਾ ਕੁ ਓਕੇ ਜੀ?
ਮੈਂ ਨਾ ਸਭ ਕੁਝ ਓਕੇ ਜੀ, ਬਿਲਕੁਲ ਓਕੇ।
ਲਿਫਟ ਪੰਪ ਸਾਰਾ ਕੁਝ ਹੈ ਜੀ?
ਮੈਂ ਸਭ ਕੁਝ, ਕੋਈ ਆਵੇ ਵੀਰ ਭਰਾ ਤਸੱਲੀ ਕਰਕੇ ਖੜ ਸਕਦਾ।
ਠੀਕ ਹੈ ਜੀ।
ਹਾਂਜੀ।
ਸੈਲਫ ਸਟਾਰਟ ਹੈ ਨਾ ਜੀ?
ਹਾਂਜੀ, ਸੈਲਫ ਸਟਾਰਟ ਦਾ ਵੇਖ ਲਓ।
ਆਪਾਂ ਵੇਖ ਕੇ ਮਾੜਾ ਜੀ ਕਰਾ ਦਈਏ ਚੈੱਕ।
ਬਾਕੀ ਮੀਟਰ ਮੂਟਰ ਸਾਰੇ
ਠੀਕ ਹੈ ਜੀ।
ਪੀਡੀਓ ਦੇ ਗੇਅਰ ਦੇ ਵਿੱਚ ਵਿਰਸ ਪੀਡੀਓ ਵੀ ਹੈਗੀ ਆ ਤੇ ਦੂਜੀ ਪੀਡੀਓ ਵੀ ਹੈਗੀ ਆ।
ਹਾਂਜੀ। ਠੀਕ ਹੈ। ਇਹ 3 ਸਪੀਡ ਹੀ ਆ ਜਾਂਦੀ ਜੀ?
ਨਹੀਂ, 4 ਸਪੀਡ।
4 ਸਪੀਡ ਹੈ?
ਹਾਂਜੀ, 4 ਸਪੀਡ।
ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਟਰੈਕਟਰ ਆ, ਵਹਿੜਾਂ ਤਾਂ ਵਿਕਾਊ ਹੈਗੀਆਂ, ਨਾਲ ਟਰੈਕਟਰ ਵੀ ਇੱਕ ਵਿਕਾਊ ਆ ਵੀਰ ਦੇ ਕੋਲ, ਮੈਸੀ ਫਰਗੂਸਨ ਜਿਹੜਾ ਟਰੈਕਟਰ ਆ। ਤੇ ਚਾਹਵਾਨ ਵੀਰ ਤੁਸੀਂ ਇਹ ਵੀ ਖਰੀਦ ਸਕਦੇ ਹੋ। ਤੇ ਰਣਵੀਰ ਬਾਈ, ਕੀ ਡਿਮਾਂਡ ਕੀ ਹੈ?
ਇਹਦੇ 2,10,000 ਰੁਪਇਆ।
2,10,000।
ਹਾਂਜੀ।
ਹੈ ਪੰਜਾਬ ਹੀ ਹੈ ਨਾ ਜੀ?
ਹਾਂਜੀ, ਐ ਪੰਜਾਬ।
ਭਾਈ, ਹੈ ਪੰਜਾਬ ਨੰਬਰ ਹੀ ਹੈ ਕਿ ਬਾਹਰ ਆਊਟ ਆਫ ਸਟੇਟ ਆ?
ਨਹੀਂ ਨਹੀਂ, ਇਹ ਪੰਜਾਬ ਦੀ ਆਪਣੇ ਕੋਲ ਐਨਓਸੀ ਆ।
ਹਾਂਜੀ।
ਹਾਂਜੀ, ਇਹ ਯੂਪੀ ਨੰਬਰ ਆ।
ਇਹ ਯੂਪੀ ਨੰਬਰ ਹੈ ਜੀ?
ਹਾਂਜੀ, ਪੈ ਯੂਪੀ ਨੰਬਰ, ਪੰਜਾਬ ਦੇ ਸੀ ਨਾ ਮੈਸੀ ਸਾਡੇ ਇੱਥੇ ਭਿੱਖੀਵਿੰਡ ਏਜੰਸੀ ਆ।
ਹਾਂਜੀ।
ਹਾਂਜੀ, ਉਹਨਾਂ ਤੋਂ ਲਏ ਸੀ, ਦੋ ਟਰੈਕਟਰ ਲਏ ਸੀ, ਇੱਕ ਨਵਾਂ ਲਿਆ ਸੀ, ਇੱਕ ਇਹ ਲਿਆ ਸੀ।
ਜੀ।
ਪਹਿਲੋਂ ਜ਼ਮੀਨ ਵਾਹੀ ਦੀ ਸਾਰੀ ਆਪ ਹੀ, ਹੁਣ ਇਸ ਵਕਤ ਕੋਈ ਠੇਕੇ ਤੇ ਦੇ ਦਿੱਤੀ ਆ।
ਹਾਂ।
ਇਹ ਕਰਕੇ ਇੱਕ ਟਰੈਕਟਰ ਸੇਲ ਕਰਨੇ ਆ, ਵੱਡਾ ਇੱਕ ਸਾਡੇ ਕੋਲ 9500 ਘਰੇ ਆ।
ਅੱਛਾ ਜੀ।
ਹਾਂਜੀ, ਹੈ ਯੂਪੀ ਨੰਬਰ ਆ, ਬਾਕੀ ਪੰਜਾਬ ਦੀ ਸਾਡੇ ਕੋਲ ਸਾਰੀ ਐਨਓਸੀ ਆ।
ਠੀਕ ਹੈ ਜੀ। ਠੀਕ। ਠੀਕ ਹੈ ਜੀ।
ਹਾਂਜੀ, ਜੋ ਡਾਕੂਮੈਂਟ ਸਾਰੇ ਪੂਰੇ ਕਰਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਆਪਦਾ ਮਿਲਾ ਕੇ ਬਿਲਕੁਲ ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ।
ਹਾਂਜੀ, ਬਿਲਕੁਲ ਕੋਈ ਤਸੱਲੀ ਕਰਕੇ ਕਰ ਸਕਦੇ।
ਪੈਲੀ ਵਾਹੁਣੀ ਕਿਸੇ ਵੀਰ ਨੇ, ਪੈਲੀ ਵਾਹ ਕੇ ਵੀ ਕੋਈ 10 ਮਰਲੇ ਪੈਲੀ ਵਾਹ ਕੇ ਆਪਦਾ ਜ਼ੋਰ ਲਵਾ ਕੇ ਚੈੱਕ ਕਰ ਸਕਦਾ।
ਹਾਂਜੀ, ਬਿਲਕੁਲ ਚੈੱਕ ਕਰ ਸਕਦੇ।
ਠੀਕ ਆ। ਤੇ ਇਹ ਹਾਰਸ ਪਾਵਰ ਕਿੰਨਾ ਹੈ ਜੀ? 55 ਜੀ?
ਨਹੀਂ ਜੀ, ਇਹ 45 50, ਸੌਰੀ, 50 50।
45, 50, 50 ਹਾਰਸ ਪਾਵਰ ਹੈ ਨਾ?
ਹਾਂਜੀ, 50 ਉਸ।
50 ਹਾਰਸ ਪਾਵਰ।
14 9 28 ਦੇ ਪਿਛਲੇ ਟਾਇਰ ਆ, 6 50 ਦੇ ਅਗਲੇ ਆ।
ਬਿਲਕੁਲ। ਠੀਕ ਹੈ ਜੀ।
ਹਾਂਜੀ, ਡਬਲ ਕਲੱਚ ਆ, 4 ਸਪੀਡ।
ਡਬਲ ਕਲੱਚ ਆ। ਠੀਕ ਹੈ ਜੀ।
ਹਾਂਜੀ, ਵਿਰਸ ਪੀਡੀਓ ਤੇ ਦੂਜੀ ਪੀਡੀਓ।
ਬਿਲਕੁਲ ਜੀ। ਤੇ ਟਰੈਕਟਰ ਜਿਹੜਾ ਦੋਸਤੋ ਕੰਡੀਸ਼ਨ ਚੰਗੀ ਆ, ਬਾਕੀ ਸ਼ੋਅ ਜਿੰਨੀ ਵੀ ਹੈਗੀ ਆ ਬਿਲਕੁਲ ਓਰੀਜਨਲ ਸ਼ੋਅ ਜਿਹੜੀ ਮਿਲ ਜੂਗੀ।
ਉਹ ਸਾਰੀ ਪ੍ਰੋਪਰ ਮਿਲੂਗੀ। ਹਾਂਜੀ, ਮਿਲ ਜੂਗੀ, ਮਿਲ ਜੂਗੀ।
ਠੀਕ ਆ, ਓਰੀਜਨਲ ਸ਼ੋਅ ਮਿਲ ਜੂਗੀ।
ਹਾਂਜੀ।
ਤੇ ਬਾਕੀ ਪ੍ਰੋਪਰ ਜਿਹੜੀ ਇਨਫੋਰਮੇਸ਼ਨ ਆ ਵੀਰ ਨੇ ਆਪਾਂ ਨੂੰ ਦਿੱਤੀ ਆ, ਉਹ ਤੁਸੀਂ ਆਣ ਕੇ ਘਰੇ ਵਿਜ਼ਿਟ ਕਰਕੇ ਆ ਤਸੱਲੀ ਕਰ ਲਿਓ, ਠੀਕ ਆ।
ਤੇਲ ਦਾ ਖਰਚਾ ਸੰਧੂ ਸਾਹਿਬ ਬਹੁਤ ਜ਼ਿਆਦਾ ਘੱਟ ਜੀ ਉਹਦਾ।
ਠੀਕ ਹੈ।
ਹਾਂਜੀ।
ਤੇ ਓਕੇ ਜੀ। ਇਹ ਪੰਜਾਬ ਹੀ ਹੈ, ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਟਰੈਕਟਰ ਖਾਸ ਤੌਰ ਤੇ ਜਿਹੜੇ ਫਾਰਮਰ ਵੀਰ ਨੇ ਖਰੀਦਣਾ, 2,10,000 ਹੈ ਨਾ ਜੀ?
ਹਾਂਜੀ, 2,10,000।
2,10,000 ਕੀਮਤ ਆ, ਬਾਕੀ ਮੌਕੇ ਤੇ ਹੋਵੇਗਾ ਜੋ ਵੀ ਵਾਧਾ ਘਾਟਾ ਕੋਈ ਹੋਊਗਾ, ਕੋਈ ਮੌਕੇ ਤੇ ਹੋ ਜਾਊਗਾ, ਠੀਕ ਆ।
ਹਾਂਜੀ, ਮੌਕੇ ਤੋਂ।
ਥੋੜ੍ਹਾ ਬਹੁਤਾ ਕੋਈ ਪੱਕਾ ਫਿਕਸ ਪ੍ਰਾਈਜ਼ ਨਹੀਂਗਾ, ਹੋ ਜਾਊਗਾ ਕੋਈ ਉੱਪਰ ਹੇਠਾਂ ਥੋੜ੍ਹਾ ਬਹੁਤਾ, ਤੇ ਜ਼ਰੂਰ ਸੰਪਰਕ ਕਰ ਸਕਦੇ ਹੋ। ਤੇ ਰਣਵੀਰ ਭਾਈ, ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ ਜੀ।
ਆਪਣੇ ਸੰਪਰਕ ਨੰਬਰ ਹੈਗੇ ਆ ਜੀ 98153 03167।
ਹਾਂਜੀ। ਹਾਂਜੀ।
ਇੱਕ ਹੈਗਾ ਜੀ 98782 01064।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਦੇ ਕੋਲ ਦੋ ਐਨੀਮਲ ਤੇ ਇੱਕ ਟਰੈਕਟਰ ਵਿਕਾਊ ਸੀਗਾ, ਠੀਕ ਹੈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੰਗਾ।